ਘੁਮਾ ਲਈ ਬਾਈ ਅਗਲੇ ਖੰਭੇ ਕੋਲ, ਘੁਮਾ ਦੇ ਬਾਈ, ਘੁਮਾ। ਦੋਸਤੋ ਜਾਨ ਵਾਲੀ ਝੋਟੀ ਹੈ ਪੂਰੀ, ਕੱਦ ਜ਼ਰੂਰ ਮੀਡੀਅਮ ਆ, ਪਰ ਚੜਾਈ ਚੜੂਈ ਦੀ ਗੱਲ ਕਰੀਏ, ਦਿਖਾਈ ਬਾਈ ਪੁੜਾ ਪੁੜਾ ਦਿਖਾ ਚੜਾਈ ਚੜੂਈ ਇਧਰੋਂ ਕਿੰਨੀ ਆ ਝੋਟੀ ਦੀ। ਬਾਕੀ ਜਾਣਕਾਰੀ ਬਾਈ ਨੇ ਜਮੀ ਜੈਨੂਅਨ ਹੀ ਦਿੱਤੀ ਆ। 14 ਕਹਿੰਦਾ ਬਾਈ। ਕਿਸਾਨ ਪਸ਼ੂ ਪਾਲਕ YouTube channel ਤੇ ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਦੋਸਤੋ ਅੱਜ ਆਪਾਂ ਪਹੁੰਚਿਆ ਪਿੰਡ ਰਾਜੋ ਮਾਜਰਾ, ਜਿਹਨੂੰ ਕਿ ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਰਹਿ ਜਾਂਦਾ। ਦੋਸਤੋ ਇਸ ਪਿੰਡ ਦੀ ਗੱਲ ਕਰੀਏ ਤਾਂ ਧੂਰੀ ਤੋਂ 5 ਕਿਲੋਮੀਟਰ ਦੂਰ ਹੈ, ਸੰਗਰੂਰ ਤੋਂ ਪੈ ਜਾਂਦਾ ਦੋਸਤੋ 20 ਕਿਲੋਮੀਟਰ। ਅੱਜ ਇੱਕ ਘਰੇਲੂ ਬਾਈ ਦੇ ਘਰੇ ਲੱਗਿਆ ਦੋਸਤੋ ਵੀਡੀਓ ਬਣਾਉਣ। ਕੋਈ ਬਾਈ ਦਾ ਕਹਿੰਦਾ ਵਪਾਰ ਦਾ ਕੰਮ ਨਹੀਂ, ਘਰੇਲੂ ਜਾਨਵਰ ਨੇ। ਬਾਕੀ ਤਸੱਲੀ ਬਖਸ਼ ਹੋਊਗਾ ਦੋਸਤੋ ਕੰਮ ਸਾਰਾ, ਬਾਕੀ ਬਾਈ ਨਾਲ ਕਰਾ ਦਾਂਗੇ ਤੁਹਾਡੀ ਗੱਲਬਾਤ, ਕੀ ਡਿਟੇਲ ਆ ਪਸ਼ੂਆਂ ਦੀ। ਆ ਜਾ ਬਾਈ। ਹੋਰ ਬਾਈ ਜੀ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਕੀ ਹੈ ਪਹਿਲਾਂ?
ਮੇਰਾ ਨਾਮ ਅਮਨਦੀਪ ਸਿੰਘ ਗਿੱਲ ਹੈ ਜੀ।
ਪਿੰਡ ਬਾਈ?
ਪਿੰਡ ਰਾਜਮਾਰਾ ਜੀ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ।
ਧੂਰੀ ਤੋਂ ਬਰਨਾਲਾ ਰੋਡ ਤੇ 5 ਕਿਲੋਮੀਟਰ ਪਿੰਡ ਹੈ ਜੀ ਸਾਡਾ ਰਾਜੋਮਾਜਰਾ।
ਬਾਕੀ ਦੋਸਤੋ ਬਾਈ ਥੋੜਾ ਜੱਕਦਾ ਜਾ ਵੀਡੀਓ 'ਚ, ਮੇਰਾ ਖਿਆਲ ਹੈ ਪਹਿਲੀ ਵਾਰੀ ਆਇਆ ਬਾਈ ਹਨਾ?
ਹਾਂਜੀ ਹਾਂਜੀ ਹਾਂਜੀ।
ਕੋਈ ਗੱਲ ਨਹੀਂ ਬਾਈ। ਆਹ ਝੋਟੀ ਦੀ ਡਿਟੇਲ ਦੱਸ, ਕੀ ਗੱਲਬਾਤ ਹੈ ਇਹਦੀ?
ਬਾਈ ਪਹਿਲੇ ਸੂਏ ਆ, 8-9 ਦਿਨ ਸੂਈ ਨੂੰ ਹੋਏ ਨੇ।
ਅੱਛਾ ਜੀ,
14 ਲੀਟਰ ਜਮਾ ਮਿਣ ਕੇ ਤਿਆਰ ਆ ਦੁੱਧ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਪਹਿਲੇ ਸੂਏ ਝੋਟੀ ਬਾਲੀ ਚੰਗੀ ਲਈ ਖੜਾ ਪਤੰਦਰਾ, ਸੇਵਾ ਸੂਆ ਚੰਗੀ ਕਰਦਾ ਨਾ। ਦਿਖਾਈ ਪਿੱਠ ਪੁੜਾ ਬਾਈ ਝੋਟੀ ਦਾ ਕਿੱਡੀ ਚੰਗੀ ਹੈ ਯਾਰ, ਲੇਵਾ ਲੂਵਾ ਥਣ ਥੁਣ ਬਾਈ ਚਲਾਈ ਖੋਲ ਕੇ ਝੋਟੀ।
ਚਲਾ ਦੇ ਬਾਈ ਇਹਨੇ ਵੀ।
ਬਾਕੀ ਦੋਸਤੋ ਤੁਰੂਗੀ ਜਦੋਂ ਹਵਾਨੇ ਦੀ ਜੱਜਮੈਂਟ ਕਰ ਲਿਓ, ਨਹੀਂ ਕੰਡੇ ਹੀ ਕੱਢਦੀ ਆਉਂਦੀ ਹੈ। ਬਾਕੀ ਥਣ ਥੁਣ ਦਾ ਗੈਪ ਦੇਖ ਲਓ, ਪੂਰਾ ਮੋਟਾ ਥਣ ਲੱਗਿਆ ਦੂਰੀ ਤੇ। ਬਾਈ ਇੱਥੋਂ ਹੀ ਘੁਮਾ ਲਈ ਬਾਈ ਅਗਲੇ ਖੰਭੇ ਕੋਲ, ਘੁਮਾ ਦੇ ਬਾਈ, ਘੁਮਾ। ਦੋਸਤੋ ਜਾਨ ਵਾਲੀ ਝੋਟੀ ਹੈ ਪੂਰੀ, ਕੱਦ ਜ਼ਰੂਰ ਮੀਡੀਅਮ ਆ, ਪਰ ਚੜਾਈ ਚੜੂਈ ਦੀ ਗੱਲ ਕਰੀਏ, ਦਿਖਾਈ ਬਾਈ ਪੁੜਾ ਪੁੜਾ ਦਿਖਾ ਚੜਾਈ ਚੜੂਈ ਇਧਰੋਂ ਕਿੰਨੀ ਆ ਝੋਟੀ ਦੀ। ਬਾਕੀ ਜਾਣਕਾਰੀ ਬਾਈ ਨੇ ਜਮੀ ਜੈਨੂਅਨ ਹੀ ਦਿੱਤੀ ਆ। 14 ਕਹਿੰਦਾ ਬਾਈ, 13 ਦਾ ਕਹਿੰਦਾ ਜਮਾ ਹੀ ਪੱਕਾ ਕਰ ਦਾਂਗੇ ਕੰਮ। ਬਾਈ ਰੇਟ ਇਹਦਾ?
ਬਾਈ ਰੇਟ ਫਿਕਸ ਰੇਟ 1,30,000 ਆ ਜੀ।
1,30,000, ਇਹਦੇ ਚੋਂ ਛੋਟ ਛੱਪਾ?
ਉਹ ਕਰ ਦਿਆਂਗੇ ਜੀ।
ਛੋਟ ਛੱਪਾ ਹੀ ਹੋਊਗਾ ਇਹਦੇ ਚ।
ਹਾਂਜੀ ਹਾਂਜੀ।
ਬਾਕੀ ਦੋਸਤੋ ਹੋ ਜਾਊਗਾ ਮਾਨਤਾਨ, ਕੋਈ ਗੱਲ ਨਹੀਂ, ਬਾਈ ਨੂੰ ਕਰ ਲਿਓ ਫੋਨ ਤੁਸੀਂ। ਹੁਣ ਦਿਖਾਉਣੇ ਤੁਹਾਨੂੰ 2 ਨੰਬਰ ਵਾਲੀ ਝੋਟੀ। ਆ ਜਾ ਬਾਈ। ਝੋਟੀ ਜਾਨਵਰ ਇਹ ਵੀ ਬੜਾ ਚੰਗਾ ਲਈ ਫਿਰਦਾ ਬਾਈ ਦਾ, ਜਮੀ ਐਨ ਸਿਰਾ ਚੀਜ਼ਾਂ ਚੱਕੀ ਫਿਰਦਾ। ਕੱਦ ਕਾਠ ਦੇਖ ਯਾਰ ਝੋਟੀ ਦਾ ਕਿੱਡਾ, ਥਣਾ ਦਾ ਗੈਪ ਦਿਖਾ, ਮੇਰਾ ਖਿਆਲ ਹੈ ਫੁੱਟ ਦੇ ਨੇੜੇ ਤੇੜੀ ਗੈਪ ਹੋਊਗਾ ਥਣਾ ਦਾ ਆਪਸ ਜੇ ਕਰੀਏ ਗੱਲ।
ਇਹਦੇ ਪਿੱਠ ਪੁੱਠ ਦਿਖਾ ਦੇ ਜਿਹਦੀ ਇੱਧਰ ਵੀ ਭੈਣ ਦਾ ਮੰਨਦਾ ਜਾਣੇ ਮੰਨਦਾ।
ਲੈ ਵੀ ਮਿੱਤਰੋ, ਕੱਦ ਕਾਠ ਬਹੁਤ ਹੈ ਝੋਟੀ ਦਾ, ਇਹਦਾ ਵੀ ਥਣ ਥੁਣ ਪੂਰੀ ਦੂਰੀ ਤੇ ਲੱਗੇ ਨੇ। ਬਾਕੀ ਰੇਟ ਰੂਟ ਇਹਦਾ ਪੁੱਛਦੇ ਆ ਬਾਈ। ਆ ਜਾ। ਇਹਨੂੰ ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ, ਕਿੰਨਵੇਂ ਸੂਏ ਆ?
ਇਹਨੂੰ ਬਾਈ 10 ਦਿਨ ਹੋ ਗਏ, ਪਹਿਲੇ ਸੂਏ ਆ।
ਇਹ ਵੀ ਪਹਿਲੇ ਸੂਏ।
ਹਾਂਜੀ ਹਾਂ, ਇਹਦਾ 11 ਲੀਟਰ ਦੁੱਧ ਤਿਆਰ ਆ ਦੋਨੋਂ ਡੰਗਾਂ ਦਾ।
ਅੱਛਾ ਜੀ, ਇਹਦਾ ਰੇਟ ਕੀ ਰਹੂ ਬਾਈ, ਫਿਕਸ ਰੇਟ?
ਹਾਂਜੀ। ਇਹਦਾ ਰੇਟ ਜੀ 1.5 ਆ ਜੀ।
1.5, 1.5 ਚੋਂ ਮੰਨ ਲਾ ਵੀ ਛੋਟ ਛੱਪਾ ਹੀ ਹੋਊਗਾ।
ਹੋ ਹਾਂਜੀ ਹਾਂਜੀ, ਉਹ ਕਰਦੇ।
11 ਕਿਲੋ ਦੁੱਧ ਆ ਬਾਈ ਹੈ।
ਹਾਂਜੀ ਹਾਂਜੀ।
ਬਾਕੀ ਘਰ ਦੇ ਜਾਨਵਰ ਤਿਆਰ ਕਰਕੇ ਵੇਚਦੇ ਆ ਬਾਈ ਆਪਾਂ?
ਕਰਦੇ ਜੀ, ਕਰਦੇ ਕਰਦੇ ਕਰਦੇ।
ਅੱਛਾ, ਬਾਕੀ ਦੋਸਤੋ ਘਰੇਲੂ ਜਾਨਵਰ ਹੋਰ ਵੀ ਨੇ ਬਾਈ ਕੋਲੋਂ, ਸਾਈਡ ਤੇ ਖੜੇ ਨੇ। ਜਿਹੜੀਆਂ ਦੋ ਝੋਟੀਆਂ ਵਿਕਾਊ ਨੇ ਇਹੀ ਦਿਖਾ ਰਿਹਾ।
ਹਾਂਜੀ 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 ਹਾਂਜੀ।
ਤੇ ਖੇਤੀਬਾੜੀ ਦਾ ਹੀ ਕੰਮ ਆ ਬਾਈ ਆਪਣਾ ਹਨਾ? ਬਾਕੀ ਨੰਬਰ ਬੋਲ ਦਿਓ ਬਾਈ ਇੱਕ ਵਾਰੀ ਆਪਣਾ।
8847600010, 98784 47665।
ਲੈ ਵੀ ਦੋਸਤੋ, ਨੰਬਰ ਤੁਹਾਨੂੰ ਬਾਈ ਦੇ ਦੋ ਲੈ ਕੇ ਦੇਤੇ, ਧੜਾ ਧੜ ਨੰਬਰ ਲਾਈ ਜਾਓ, ਦੜਕ ਦੜਕ ਚੱਕੂ ਬਾਈ ਫੋਨ।
ਹੋਰ ਹੋਰ।
ਬਾਕੀ ਦੋਸਤੋ, ਇਹਨਾਂ ਦੋਹਾਂ ਝੋਟੀਆਂ ਚੋਂ ਜਿਹੜੀ ਝੋਟੀ ਵੀ ਤੁਹਾਨੂੰ ਪਸੰਦ ਆਉਂਦੀ ਆ, ਬਾਈ ਨਾਲ ਗੱਲਬਾਤ ਕਰਕੇ ਨੇੜ ਆ ਕੇ ਤਸੱਲੀ ਕਰਕੇ ਦੋ ਟਾਈਮ ਚਾਰ ਟਾਈਮ ਦੋਸਤੋ ਚਵਾਈ ਕਰਕੇ ਜਾਨਵਰ ਖਰੀਦ ਲਿਆ ਕਰੋ। ਉਸ ਤੋਂ ਬਾਅਦ ਕਈ ਵੀਰ ਕਰਦੇ ਰਹਿੰਦੇ ਨੇ ਫੋਨ, ਬਾਈ ਉਹ ਝੋਟੀ ਥੱਲੇ ਇੰਨਾ ਦੁੱਧ ਸੀਗਾ, ਵੀਡੀਓ 'ਚ ਬਾਈ ਕਹਿੰਦਾ ਸੀ ਇੰਨਾ ਰਹਿ ਗਿਆ। ਫਿਰ ਇਹ ਲਾਂਭੇ ਵਾਲੀ ਗੱਲ ਹੋ ਜਾਂਦੀ ਦੋਸਤੋ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਨੇ, ਜਾਨਵਰ ਤਸੱਲੀ ਕਰਕੇ ਖਰੀਦਿਆ ਕਰੋ। ਬਾਕੀ ਦੋਸਤੋ, ਆਪਣੇ ਚੈਨਲ ਨੂੰ ਲਾਇਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ ਜਰੂਰ। ਬਾਕੀ ਵੀਡੀਓ 'ਚ ਐਂਡ ਤੱਕ ਬਣੇ ਰਹਿਣ ਵਾਸਤੇ ਸਾਰੇ ਦੋਸਤਾਂ ਦਾ ਸ਼ੁਕਰੀਆ।